ਪੈਸਿਆਂ ਵਾਲੇ ATM ਦੇ ਬਾਰੇ ਅਸੀਂ ਸਾਰੇ ਜਾਣਦੇ ਹਾਂ, ਪਰ ਅੱਜ ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਪਹੁੰਚੇ ਹਾਂ, ਜਿੱਥੇ ਕਿ ATM ਦੇ ਵਿੱਚੋਂ ਪੀਣ ਵਾਲਾ ਫਿਲਟਰ ਹੋਇਆ ਪਾਣੀ ਬਾਹਰ ਆ ਰਿਹਾ।
ਇਹ ਬੜੀ ਇੱਕ ਹੈਰਾਨੀਜਨਕ ਵਾਲੀ ਖਬਰ ਵੀ ਆ ਤੇ ਪਿੰਡ ਵਾਸਤੇ ਅਚੰਭੇ ਵਾਲੀ ਗੱਲ ਵੀ ਆ। ਜਦੋਂ ਆਪਾਂ ਲੋਕਾਂ ਨੂੰ ਦੱਸਦੇ ਸੀ ਨਾ ਕਿ ਅਸੀਂ ਇਹ ਲਾਉਣ ਜਾ ਰਹੇ ਹਾਂ ਤੇ ਸਾਨੂੰ ਕਹਿੰਦੇ ਸੀ ਨਹੀਂ ਯਾਰ, ਇਹ ਕਿਸ ਤਰ੍ਹਾਂ ਹੋ ਸਕਦਾ?
ਤਾਂ ਜ਼ਰੂਰ ਜੀ, ਇਹ ਤਸਵੀਰਾਂ ਬੜੀਆਂ ਹੈਰਾਨੀ ਵਾਲੀਆਂ ਨੇ ਕਿ ਪਾਣੀ ਜਿਹੜਾ ATM ਦੇ ਵਿੱਚੋਂ ਆ ਰਿਹਾ, ਉਹ ਵੀ ਫਿਲਟਰ ਹੋਇਆ ਪਾਣੀ।
ਤੇ ਆਪਾਂ ਸੁੱਚ ਨੱਪਿਆ ਵਾ ਤੇ ਤੁਹਾਡੇ ਸਾਹਮਣੇ ਬਾਲਟੀ ਦੇ ਵਿੱਚ ਜਿਹੜਾ ਉਹ ਪਾਣੀ, ਸਾਫ਼ ਪਾਣੀ ਆ ਰਿਹਾ ਵਾ। ਤੁਹਾਡੇ ਸਾਹਮਣੇ ਪਾਣੀ ਵੇਖੋ, ਬਾਲਟੀ ਭਰ ਗਈ ਦਸ ਲੀਟਰ ਦੀ। ਉਹ ਕਾਰਡ ਆਪਾਂ ਲਾਏ, ਉਹਦੀ ਵੈਲਿਡਿਟੀ ਖਤਮ ਹੋ ਚੁੱਕੀ ਸੀ। ਇੱਕ ਦਿਨ 'ਚ ਦੋ ਵਾਰਾਂ ਹੀ ਇਹ ਤੋਂ ਆਪਾਂ ਪਾਣੀ ਲੈ ਸਕਦੇ ਹਾਂ। ਇਸ ਕਾਰਡ ਦੀ ਵੈਲਿਡਿਟੀ ਅਜੇ ਹੈਗੀ ਸੀ ਤੇ ਆਪਾਂ ਸੁੱਚ ਨੱਪਿਆ ਵਾ ਤੇ ਤੁਹਾਡੇ ਸਾਹਮਣੇ ਬਾਲਟੀ ਦੇ ਵਿੱਚ ਜਿਹੜਾ ਉਹ ਪਾਣੀ, ਸਾਫ਼ ਪਾਣੀ ਆ ਰਿਹਾ ਵਾ।